ਛਣਕਾਟਿਆਂ ਦੀ ਛਣਕਾਰ ਹੁਣ ਕਦੀ ਸੁਣਾਈ ਨਹੀਂ ਦੇਵੇਗੀ। ਕਿਵੇਂ ਦੇਖਦੇ ਹੋ ਇਸ ਚੀਜ਼ ਨੂੰ?
ਛਣਕਾਟੇ ਦਾ ਸਭ ਤੋਂ ਮਹੱਤਵਪੂਰਨ ਜਿਹੜਾ ਅੰਗ ਆ, ਉਹ ਖਮੋਸ਼ ਹੋ ਗਿਆ। ਮੈਂ ਤੇ ਭੱਲਾ ਸਾਹਿਬ ਨੇ 88 ਵਿੱਚ ਇੱਕ ਪਹਿਲਾ ਛਣਕਾਟਾ ਜਦੋਂ ਪੇਸ਼ ਕੀਤਾ ਸੀ, ਅਸੀਂ ਸੋਚਿਆ ਸੀ ਛਣਕਾਟੇ ਨੂੰ ਲੋਕ ਇੰਨਾ ਪਿਆਰ ਦੇਣਗੇ ਕਿ ਉਹ 27 ਛਣਕਾਟਿਆਂ ਦੇ ਰੂਪ 'ਚ 2009 ਤੱਕ ਇਸ ਤਰ੍ਹਾਂ ਛਾ ਜਾਏਗਾ ਕਿ ਦੁਨੀਆ ਵਿੱਚ ਕਮੇਡੀ ਜੋੜੀ ਤੌਰ 'ਤੇ ਅਸੀਂ ਫਿਰ ਬਾਅਦ 'ਚ ਨੀਲੂ ਦੇ ਨਾਲ ਤੋਂ ਤਿੱਕੜੀ ਤੌਰ 'ਤੇ ਦੁਨੀਆ ਘੁੰਮੇ, ਸ਼ੋਅ ਕੀਤੇ, ਪਰ ਅੱਜ ਸਾਡਾ ਇੰਜਨ ਜਿਹੜਾ ਉਹ ਸਭ ਤੋਂ ਵੱਖ ਹੋ ਗਿਆ।
48 ਸਾਲ ਦੀ ਯਾਰੀ ਬਹੁਤ ਵੱਡਾ ਵਕਫਾ। ਅੱਜ ਕੱਲ੍ਹ ਰਿਸ਼ਤੇ ਨਿਭਾਉਣੇ ਬੜੇ ਔਖੇ ਨੇ। ਕਿਵੇਂ ਉਸ ਯਾਰੀ ਨੂੰ ਯਾਦ ਕਰਦੇ ਹੋ?
ਕਿ ਜੇ ਆਪਾਂ ਕਹਿੰਦੇ ਹਾਂ ਕਿ ਸਾਂਝੇ ਪਰਿਵਾਰ ਜਿਹੜੇ ਆ, ਉਹਦੀ ਜੇ ਪਰਫੈਕਟ ਐਗਜ਼ਾਮਪਲ ਦੇਣੀ ਹੋਵੇ, ਉਹ Jaswinder Bhalla ਨੇ ਬਣ ਕੇ ਦਿਖਾਇਆ। ਆਪਣੇ ਪਿਤਾ ਜੀ, ਮਾਤਾ ਜੀ, ਆਪਣੇ ਪੁੱਤਰ ਨੂੰ, ਉਹ ਤੇ ਉਹਦੀ ਵਾਈਫ ਇੱਕ ਛੱਤ ਹੇਠ ਜਦੋਂ ਰਹਿੰਦੇ ਸੀਗੇ, ਤੇ ਮੈਂ ਦੇਖਦਾ ਸੀਗਾ ਕਿੰਨੀਆਂ ਖੁਸ਼ੀਆਂ ਵੰਡੀਆਂ, ਕਿੰਨੇ ਹਾਸੇ ਵੰਡੇ ਤੇ ਪਰਿਵਾਰ ਨੂੰ ਵੀ ਖੁਸ਼ ਰੱਖਿਆ, ਦੁਨੀਆ ਨੂੰ ਵੀ ਖੁਸ਼ ਰੱਖਿਆ।
ਤੇ ਮੈਨੂੰ ਲੱਗਦਾ ਯਾਰੀ ਦੋਸਤੀ ਵਾਲੇ ਰਿਸ਼ਤੇ ਤਾਂ ਸ਼ਾਇਦ ਖੂਨ ਦੇ ਰਿਸ਼ਤਿਆਂ ਤੋਂ ਵੀ ਵੱਧ ਕੇ ਹੁੰਦੇ ਆ। ਬਹੁਤ ਹੀ ਪਿਆਰੇ, ਬਹੁਤ ਹੀ ਨਿੱਘੇ। ਅਸੀਂ ਭਾਵੁਕ ਹੋ ਜਾਂਦੇ ਆ, ਪਰ ਦਿਲ ਕਰਦਾ ਹਮੇਸ਼ਾ ਹੱਸ ਕੇ ਯਾਦ ਕਰੀਏ, ਖੁਸ਼ ਖੁਸ਼ ਹੋ ਕੇ ਯਾਦ ਕਰੀਏ ਜਸਵਿੰਦਰ ਹੋਰਾਂ ਨੂੰ।
ਮੇਰੇ ਵਾਸਤੇ ਉਹ ਬਹੁਤ ਵੱਡੇ ਪਥ ਪ੍ਰਦਰਸ਼ਕ, ਰਹਿਨੁਮਾ, ਇੱਕ ਵੱਡਾ ਭਰਾ ਤੇ ਦਿਲੋਂ ਪਿਆਰ ਕਰਨ ਵਾਲਾ। ਹਰ ਗੱਲ ਜਿਹੜੀ ਉਹਦੀ ਦਿਲ ਦੀ, ਉਹ ਮੈਨੂੰ ਪਤਾ ਹੁੰਦੀ ਸੀ। ਹਰ ਘਰ ਦੀ, ਪਰਿਵਾਰ ਦੀ, ਫਿਲਮਾਂ ਦੀ, ਸਮਾਜ ਦੀ, ਕਮੇਡੀ ਦੀ, ਪ੍ਰੋਫੈਸ਼ਨ ਦੀ, ਆਪਣੀ ਜੌਬ ਦੀ ਸਲਾਹ ਮੇਰੇ ਨਾਲ ਕਰਨੀ।
Jaswinder Bhalla ਜੀ ਭਾਵੇਂ ਹਾਸ ਰਸ ਕਲਾਕਾਰ ਸੀਗੇ, ਬਟ ਸਿਰਫ ਹਾਸ ਰਸ ਕਲਾਕਾਰ ਨਹੀਂ ਸੀਗੇ। ਉਹ ਪੋਲੀਟੀਕਲੀ ਚੀਜ਼ਾਂ ਬਹੁਤ ਪਾਰਟੀਆਂ ਦੇ ਵੀ ਤੰਜ ਕੱਸਦੇ ਹੁੰਦੇ ਸੀ। ਕਦੀ ਤੁਹਾਨੂੰ ਲੱਗਦਾ ਉਹਨਾਂ ਨੂੰ ਕਦੀ ਇਹ ਚੀਜ਼ਾਂ ਲਈ ਖਮਿਆਜ਼ਾ ਭੁਗਤਣਾ ਪਿਆ ਜਾਂ ਕਦੀ ਉਹਨਾਂ ਨੂੰ ਪ੍ਰੋਬਲਮਸ ਫੇਸ ਕਰਨੀਆਂ ਪੈਂਦੀਆਂ ਸੀ?
ਔਰ ਜਿਨ੍ਹਾਂ ਦਿਨਾਂ ਵਿੱਚ ਇਹ ਕਹਿੰਦੇ ਸੀਗੇ ਕਿ ਅਫਸਰ ਕਿਸੇ ਨੇ ਬੌਸ ਦੀ ਇਨਸਲਟ ਦੇ ਖਿਲਾਫ ਕਹਿ ਲਓ ਵੀ ਕਮੇਡੀ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ, ਉਹਨਾਂ ਦਿਨਾਂ ਵਿੱਚ ਸਾਡਾ ਛਣਕਾਟਾ 2003 'ਚ ਇੰਨਾ ਗੂੰਜਿਆ, ਜਦੋਂ ਭਗਵੰਤ ਮਾਨ ਜੀ, ਗੁਰਪ੍ਰੀਤ ਘੁੱਗੀ, ਜਸਪਾਲ ਭੱਟੀ, ਇਹਨਾਂ ਦੇ ਬਿਆਨ ਆ ਗਏ ਕਿ should comedian obtain the prior approval of PS to CM। ਇੱਦਾਂ ਦੀ ਸਾਡੇ ਨਾਲ ਸਮਾਜ ਖੜ੍ਹ ਗਿਆ, ਛਣਕਾਟਾ ਜਿੱਤਿਆ ਤੇ ਸਰਕਾਰ ਹਾਰੀ। ਮੇਰਾ ਤਾਂ ਖਿਆਲ Jaswinder Bhalla ਨੂੰ ਸਭ ਤੋਂ ਵੱਡਾ ਸਨਮਾਨ ਸਰੋਤਿਆਂ ਦਾ, ਉਹਨਾਂ ਦਾ ਪਿਆਰ ਜੋ ਸੀਗਾ ਉਹ ਸੀਗਾ। ਤੇ ਇੱਕ ਉਹਨਾਂ ਦੀ ਮੈਂ ਜ਼ਰੂਰ ਗੱਲ ਯਾਦ ਰੱਖਦਾ ਕਿ ਇੰਨੀ ਪੇਸ਼ੈਂਸ ਸੀ ਉਹਨਾਂ 'ਚ, ਇੰਨਾ ਸਬਰ ਸੀ, ਇੰਨਾ ਸਰੋਤਿਆਂ ਪ੍ਰਤੀ ਪਿਆਰ ਸੀ ਵੀ ਅਕਸਰ ਸਰੋਤੇ ਕਹਿੰਦੇ ਸੀ ਵੀ ਤੁਸੀਂ ਆਪ ਇੰਨੇ ਸੋਸ਼ਲ ਮੀਡੀਆ 'ਤੇ ਲੋਕਾਂ ਦੇ ਹਰ ਇੱਕ ਕਮੈਂਟ ਦਾ ਜਵਾਬ ਦਿੰਦੇ ਹੋ, ਕੋਈ ਟੀਮ ਰੱਖੀ ਆ? ਕਹਿੰਦੇ ਕੋਈ ਟੀਮ ਰੱਖੀ।
ਬਾਲ ਮੁਕੰਦ ਸ਼ਰਮਾ ਜੀ ਸਾਡੇ ਨਾਲ ਨੇ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਛਣਕਾਟਿਆਂ ਦੀ ਛਣਕਾਰ ਹੁਣ ਕਦੀ ਸੁਣਾਈ ਨਹੀਂ ਦੇਵੇਗੀ। ਕਿਵੇਂ ਦੇਖਦੇ ਹੋ ਇਸ ਚੀਜ਼ ਨੂੰ?
ਅੱਜ ਜੀ ਛਣਕਾਟੇ ਦਾ ਸਭ ਤੋਂ ਮਹੱਤਵਪੂਰਨ ਜਿਹੜਾ ਅੰਗ ਆ, ਉਹ ਖਮੋਸ਼ ਹੋ ਗਿਆ। Jaswinder Bhalla, ਜਿਨ੍ਹਾਂ ਨੇ ਛਣਕਾਟਾ ਕਨਸੀਵ ਕੀਤਾ, ਸਿਰਜਿਆ ਤੇ ਉਹਦੇ ਲਈ ਸਾਰੀ ਜ਼ਿੰਦਗੀ ਲਾਤੀ, ਉਹ ਛਣਕਾਟਾ ਜੋ ਘਰ ਘਰ ਇੱਕ ਵੱਜਿਆ, ਗੂੰਜਿਆ, ਦੁਨੀਆ 'ਚ ਧੁੰਮਾਂ ਪਾਈਆਂ। ਮੈਂ ਤੇ ਭੱਲਾ ਸਾਹਿਬ ਨੇ 88 ਵਿੱਚ ਇੱਕ ਪਹਿਲਾ ਛਣਕਾਟਾ ਜਦੋਂ ਪੇਸ਼ ਕੀਤਾ ਸੀ, ਅਸੀਂ ਸੋਚਿਆ ਸੀ ਛਣਕਾਟੇ ਨੂੰ ਲੋਕ ਇੰਨਾ ਪਿਆਰ ਦੇਣਗੇ ਕਿ ਉਹ 27 ਛਣਕਾਟਿਆਂ ਦੇ ਰੂਪ 'ਚ 2009 ਤੱਕ ਇਸ ਤਰ੍ਹਾਂ ਛਾ ਜਾਏਗਾ ਕਿ ਦੁਨੀਆ ਵਿੱਚ ਕਮੇਡੀ ਜੋੜੀ ਤੌਰ 'ਤੇ ਅਸੀਂ ਫਿਰ ਬਾਅਦ 'ਚ ਨੀਲੂ ਦੇ ਨਾਲ ਤੋਂ ਤਿੱਕੜੀ ਤੌਰ 'ਤੇ ਦੁਨੀਆ ਘੁੰਮੇ, ਸ਼ੋਅ ਕੀਤੇ, ਪਰ ਅੱਜ ਸਾਡਾ ਇੰਜਨ ਜਿਹੜਾ ਉਹ ਸਭ ਤੋਂ ਵੱਖ ਹੋ ਗਿਆ।
48 ਸਾਲ ਦੀ ਯਾਰੀ, ਬਹੁਤ ਵੱਡਾ ਵਕਫਾ। ਅੱਜ ਕੱਲ੍ਹ ਰਿਸ਼ਤੇ ਨਿਭਾਉਣੇ ਬੜੇ ਔਖੇ ਨੇ। ਕਿਵੇਂ ਉਸ ਯਾਰੀ ਨੂੰ ਯਾਦ ਕਰਦੇ ਹੋ?
ਉਹ ਰਿਸ਼ਤੇ ਜੀ ਇਸ ਕਰਕੇ ਬਹੁਤ ਅੱਛਾ ਨਿਭੇ ਕਿਉਂਕਿ Jaswinder Bhalla ਆਮ ਲੋਕੀ ਤਾਂ ਉਹਨੂੰ ਵਧੀਆ ਕਲਾਕਾਰ ਜਾਂ ਕਮੇਡੀਅਨ ਤੌਰ 'ਤੇ ਜਾਣਦੇ ਆ, ਮੈਂ ਉਹਨੂੰ ਬਹੁਤ ਵਧੀਆ ਇਨਸਾਨ ਤੌਰ 'ਤੇ ਦਾ ਰਿਗਾਰਡ ਕਰਦਾ। ਉਹਨੇ ਇਨਸਾਨੀਅਤ ਦੇ ਵਿੱਚ ਉਹ ਗੱਲਾਂ ਕਲਯੁੱਗ ਸਤਯੁਗੀ ਬਣ ਕੇ ਕਰਕੇ ਦਿਖਾਈਆਂ ਕਿ ਜੇ ਆਪਾਂ ਕਹਿੰਦੇ ਹਾਂ ਕਿ ਸਾਂਝੇ ਪਰਿਵਾਰ ਜਿਹੜੇ ਆ, ਉਹਦੀ ਜੇ ਪਰਫੈਕਟ ਐਗਜ਼ਾਮਪਲ ਦੇਣੀ ਹੋਵੇ, ਉਹ Jaswinder Bhalla ਨੇ ਬਣ ਕੇ ਦਿਖਾਇਆ। ਆਪਣੇ ਪਿਤਾ ਜੀ, ਮਾਤਾ ਜੀ, ਆਪਣੇ ਪੁੱਤਰ ਨੂੰ, ਉਹ ਅਤੇ ਉਹਦੀ ਵਾਈਫ ਇੱਕ ਛੱਤ ਹੇਠ ਜਦੋਂ ਰਹਿੰਦੇ ਸੀਗੇ ਤੇ ਮੈਂ ਦੇਖਦਾ ਸੀਗਾ ਕਿੰਨੀਆਂ ਖੁਸ਼ੀਆਂ ਵੰਡੀਆਂ, ਕਿੰਨੇ ਹਾਸੇ ਵੰਡੇ ਤੇ ਪਰਿਵਾਰ ਨੂੰ ਵੀ ਖੁਸ਼ ਰੱਖਿਆ, ਦੁਨੀਆ ਨੂੰ ਵੀ ਖੁਸ਼ ਰੱਖਿਆ। ਬਹੁਤ ਵੱਡੀ ਗੱਲ ਹੁੰਦੀ ਹੈ।
ਹਾਂ, ਬਾਕੀ ਜਦੋਂ ਆਪਾਂ ਪ੍ਰੋਫੈਸ਼ਨ 'ਚ ਹੁੰਦੇ ਹਾਂ, ਅਸੀਂ ਦੁਨਿਆਵੀ ਤੌਰ 'ਤੇ ਜੇ ਜੋ ਸਾਡਾ ਪ੍ਰੋਫੈਸ਼ਨ, ਅਸੀਂ ਉਦੋਂ ਉਹੋ ਜਿਹੇ ਕੰਮ ਕਰਨੇ ਹੁੰਦੇ ਆ, ਪਰ ਅਸਲ ਦੇ ਵਿੱਚ ਅਸੀਂ ਕਿਹੋ ਜਿਹੇ ਇਨਸਾਨ ਆ, ਤੁਹਾਡੇ ਲਈ ਉਹ ਕੀ ਸੀਗੇ?
ਮੇਰੇ ਵਾਸਤੇ ਉਹ ਬਹੁਤ ਵੱਡੇ ਪਥ ਪ੍ਰਦਰਸ਼ਕ, ਰਹਿਨੁਮਾ, ਇੱਕ ਵੱਡਾ ਭਰਾ ਤੇ ਦਿਲੋਂ ਪਿਆਰ ਕਰਨ ਵਾਲਾ। ਹਰ ਗੱਲ ਜਿਹੜੀ ਉਹਦੀ ਦਿਲ ਦੀ ਉਹ ਮੈਨੂੰ ਪਤਾ ਹੁੰਦੀ ਸੀ। ਹਰ ਘਰ ਦੀ, ਪਰਿਵਾਰ ਦੀ, ਫਿਲਮਾਂ ਦੀ, ਸਮਾਜ ਦੀ, ਕਮੇਡੀ ਦੀ, ਪ੍ਰੋਫੈਸ਼ਨ ਦੀ, ਆਪਣੀ ਜੋਬ ਦੀ ਸਲਾਹ ਮੇਰੇ ਨਾਲ ਕਰਨੀ। ਮੈਨੂੰ ਮਾਣ ਪ੍ਰਾਪਤ ਸੀਗਾ ਕਿ ਜਸਵਿੰਦਰ ਜਿਹੜਾ ਹਰ ਸਲਾਹ ਮੇਰੇ ਨਾਲ ਕਰਦਾ ਤੇ ਮੈਂ ਵੀ ਐਡਵਾਈਸ ਲੈਣ ਲਈ ਜਦੋਂ ਕੋਲ ਆਉਣਾ, ਬਹੁਤ ਸੋਹਣੀ ਐਡਵਾਈਸ ਦੇਣੀ, ਚਾਹੇ ਮੇਰੀ ਉਹ ਪ੍ਰੋਫੈਸ਼ਨਲ ਐਡਵਾਈਸ ਹੋਣੀ ਜਾਂ ਮਾਰਕੀਟ ਸੰਬੰਧੀ ਗੱਲਾਂ ਵੀ ਕਰਨੀਆਂ। ਉਹਨੇ ਮੈਨੂੰ ਹਮੇਸ਼ਾ ਵਧੀਆ ਐਡਵਾਈਸ ਕੀਤੀ ਆ ਤੇ ਮੈਂ ਹਮੇਸ਼ਾ ਕਹਿੰਦਾ ਕਿ ਸ਼ਾਇਦ ਮੈਂ ਓਨਾ ਡਿਜ਼ਰਵ ਨਹੀਂ ਸੀ ਕਰਦਾ ਜਿੰਨਾ ਉਹਨੇ ਮੈਨੂੰ ਪਿਆਰ ਤੇ ਜਿੰਨਾ ਮੈਨੂੰ ਸਤਿਕਾਰ ਦਿੱਤਾ ਉਹਨੇ।
Jaswinder Bhalla ਜੀ ਭਾਵੇਂ ਹਾਸ-ਰਸ ਕਲਾਕਾਰ ਸੀਗੇ, ਬਟ ਸਿਰਫ ਹਾਸ-ਰਸ ਕਲਾਕਾਰ ਨਹੀਂ ਸੀਗੇ, ਉਹ ਪੋਲੀਟੀਕਲੀ ਚੀਜ਼ਾਂ ਬਹੁਤ ਪਾਰਟੀਆਂ ਦੇ ਵੀ ਤੰਜ ਕੱਸਦੇ ਹੁੰਦੇ ਸੀ। ਕਦੀ ਤੁਹਾਨੂੰ ਲੱਗਦਾ ਉਹਨਾਂ ਨੂੰ ਕਦੀ ਇਹ ਚੀਜ਼ਾਂ ਲਈ ਖਮਿਆਜ਼ਾ ਭੁਗਤਣਾ ਪਿਆ ਜਾਂ ਕਦੀ ਉਹਨਾਂ ਨੂੰ ਪ੍ਰੋਬਲਮਸ ਫੇਸ ਕਰਨੀਆਂ ਪੈਂਦੀਆਂ ਸੀ?
ਦੇਖੋ, ਜਿਹੜੀ ਅਸੀਂ ਕਮੇਡੀ ਕਰਦੇ ਸੀਗੇ ਨਾ, ਅਸੀਂ ਵਿਅੰਗਾਤਮਕ ਕਮੇਡੀ ਵੀ ਕੀਤੀ, ਅਸੀਂ ਸਮਾਜ ਨੂੰ ਸੁਨੇਹੇ ਵੀ ਦਿੱਤੇ, ਅਸੀਂ ਕੁਰੀਤੀਆਂ 'ਤੇ ਵੀ ਚੋਟਾਂ ਮਾਰੀਆਂ ਤੇ ਪੋਲੀਟੀਕਲ ਵਿਅੰਗ ਵਿੱਚ ਵੀ ਅਸੀਂ ਪਿੱਛੇ ਨਹੀਂ ਰਹੇ। ਉਹਦੇ ਵਿੱਚ ਕਰਦਿਆਂ ਦੋ ਤਿੰਨ ਵਾਰੀ ਸੰਕਟ ਵੀ ਆਏ, ਉਹਨਾਂ ਸੰਕਟਾਂ ਵਿੱਚੋਂ ਅਸੀਂ ਜੇਤੂ ਹੋ ਕੇ ਪਰਮਾਤਮਾ ਦੀ ਕਿਰਪਾ ਨਾਲ ਨਿਬੜੇ। ਔਰ ਜਿਨ੍ਹਾਂ ਦਿਨਾਂ ਵਿੱਚ ਇਹ ਕਹਿੰਦੇ ਸੀਗੇ ਕਿ ਅਫਸਰ ਕਿਸੇ ਨੇ ਬੌਸ ਦੀ ਇਨਸਲਟ ਦੇ ਖਿਲਾਫ ਕਹਿ ਲਓ ਵੀ ਕਮੇਡੀ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ, ਉਹਨਾਂ ਦਿਨਾਂ ਵਿੱਚ ਸਾਡਾ ਛਣਕਾਟਾ 2003 'ਚ ਇੰਨਾ ਗੂੰਜਿਆ ਜਦੋਂ ਭਗਵੰਤ ਮਾਨ ਜੀ, ਗੁਰਪ੍ਰੀਤ ਘੁੱਗੀ, ਜਸਪਾਲ ਭੱਟੀ, ਇਹਨਾਂ ਦੇ ਬਿਆਨ ਆ ਗਏ ਕਿ should comedian obtain the prior approval of PS to CM। ਇੱਦਾਂ ਦੀ ਸਾਡੇ ਨਾਲ ਸਮਾਜ ਖੜ੍ਹ ਗਿਆ, ਛਣਕਾਟਾ ਜਿੱਤਿਆ ਤੇ ਸਰਕਾਰ ਹਾਰੀ।
ਕਿਵੇਂ ਯਾਦ ਕਰਦੇ ਹੋ ਹੁਣ ਆਖਰੀ ਪਲ ਜਿਹੜੇ ਤੁਸੀਂ ਬਿਤਾਏ, ਕਿਹੋ ਜਿਹੀਆਂ ਗੱਲਾਂ ਕਰਦੇ ਸੀ, ਕਿਹੋ ਜਿਹੀਆਂ ਚੀਜ਼ਾਂ ਤੁਹਾਡੇ ਨਾਲ ਯਾਦਾਂ ਬਣ ਕੇ ਰਹਿ ਗਈਆਂ?
ਗੱਲਾਂ ਤਾਂ ਅਸੀਂ ਬਹੁਤ ਕਰਦੇ ਸੀ, ਪਰ ਜਿਹੜੀ ਲਾਸਟ ਮੇਰੀ ਮੁਲਾਕਾਤ ਪਿਛਲੇ ਮੰਗਲਵਾਰ ਮੈਂ ਹੈਦਰਾਬਾਦ ਜਾਣਾ ਸੀ ਸਰਕਾਰੀ ਟੂਰ 'ਤੇ, ਮੈਂ ਘਰ ਮਿਲਣ ਦੱਸਣ ਆਇਆ ਉਹਨਾਂ ਨੂੰ ਕਿ ਮੈਂ 2-3 ਦਿਨ ਲਈ ਬਾਹਰ ਹੋਣਾ, ਅਤੇ ਬੜੇ ਪਿਆਰ ਨਾਲ ਮੈਨੂੰ ਗੇਟ ਤੱਕ ਛੱਡਣ ਆਏ, ਜੱਫੀ ਪਾ ਕੇ ਮਿਲੇ ਅਤੇ ਕਹਿੰਦੇ ਵੀ ਕਦੋਂ ਮੁੜੇਗਾ? ਮੈਂ ਕਿਹਾ ਫਰਾਈਡੇ ਆਊਂਗਾ, ਪਰ ਬੁੱਧਵਾਰ ਇਹਨਾਂ ਨੂੰ ਪ੍ਰੋਬਲਮ ਆ ਗਈ ਅਤੇ ਵੀਰਵਾਰ ਰਾਤ ਨੂੰ ਫਿਰ ਮੈਂ ਰਾਤੀ ਲੈਂਡ ਕਰ ਗਿਆ ਅਤੇ ਸਵੇਰੇ 4 ਵਜੇ ਅੱਜ ਸਾਨੂੰ ਸਦਾ ਲਈ ਵਿਛੋੜਾ ਦੇ ਗਿਆ।
ਮਤਲਬ ਕਿਉਂ ਇਹ ਪ੍ਰੋਬਲਮਸ? ਕਿਉਂਕਿ 2-2.5 ਸਾਲ ਤੋਂ ਫਿਲਮਾਂ ਤੋਂ ਵੀ ਦੂਰੀ ਬਣਾ ਕੇ ਉਹਨਾਂ ਨੇ ਰੱਖੀ ਹੋਈ ਸੀ, ਇਹ ਸਿਹਤ ਉਹਨਾਂ ਦੀ ਕਾਫੀ ਟਾਈਮ ਤੋਂ ਵਿਗੜੀ ਹੋਈ ਸੀ।
ਉਹਨਾਂ ਦੀ ਨਵੰਬਰ 23 ਦੇ ਵਿੱਚ ਪਹਿਲੀ ਵਾਰੀ ਦਿੱਕਤ ਆਈ ਸੀ ਸਿਹਤ ਦੀ, ਅਤੇ ਉਸ ਤੋਂ ਬਾਅਦ ਫਿਰ ਉਹਨਾਂ ਨੂੰ ਕਾਫੀ 2-3 ਇਸ਼ੂ ਆਏ ਹੈਲਥ ਦੇ, ਡਾਇਬਟੀਜ਼ ਸ਼ੂਗਰ ਕਰਕੇ। ਅਸੀਂ ਉਹ ਲੜ ਲੜ ਕੇ ਜੂਝ ਜੂਝ ਕੇ ਜਿੱਤ ਵੀ ਲਏ। ਹਾਰਟ ਦੀ ਬਾਈਪਾਸ ਕਰਾ ਲਈ ਬੰਬੇ ਜਾ ਕੇ, ਅਸੀਂ ਨਿਊਰੋ ਦਾ ਵੀ ਇਸ਼ੂ ਕਰਾ ਲਿਆ ਐਡਰੈਸ, ਅਸੀਂ ਜਿਹੜੀ ਉਹਨਾਂ ਦੀ ਗਾਲ ਬਲੈਡਰ ਇਸ਼ੂ ਸੀ ਉਹਨੂੰ ਵੀ ਐਡਰੈਸ ਕਰਾ ਰਹੇ ਸੀਗੇ। ਹੁਣ ਕਾਫੀ ਠੀਕ ਹੋਣ ਲੱਗ ਪਏ ਸੀਗੇ, ਪਰ ਜਿਹੜਾ ਪਰਸੋਂ ਅਟੈਕ ਹੋਇਆ ਉਹ ਬਹੁਤ ਘਾਤਕ ਸਿੱਧ ਹੋਇਆ।
ਇੱਕ ਆਖਰੀ ਸਵਾਲ, ਹਾਲਾਂਕਿ ਸਾਰੀ ਦੁਨੀਆ ਉਹਨਾਂ ਨੂੰ ਪਿਆਰ ਕਰਦੀ ਆ, ਪੰਜਾਬ ਕੀ ਸਾਰੀ ਦੁਨੀਆ ਦੇ ਵਿੱਚ ਉਹਨਾਂ ਨੂੰ ਪਿਆਰ ਮਿਲਦਾ, ਪਰ ਕੋਈ ਅਜਿਹਾ ਸਨਮਾਨ ਕੋਈ ਰਹਿ ਗਿਆ ਜਿਹੜਾ ਤੁਹਾਨੂੰ ਲੱਗਦਾ ਕਿ ਉਹਨਾਂ ਨੂੰ ਮਿਲਣਾ ਚਾਹੀਦਾ ਸੀ ਪਰ ਨਹੀਂ ਮਿਲਿਆ?
ਮੇਰਾ ਤਾਂ ਖਿਆਲ Jaswinder Bhalla ਨੂੰ ਸਭ ਤੋਂ ਵੱਡਾ ਸਨਮਾਨ ਸਰੋਤਿਆਂ ਦਾ, ਉਹਨਾਂ ਦਾ ਪਿਆਰ ਜੋ ਸੀਗਾ ਉਹ ਸੀਗਾ। ਅਤੇ ਇੱਕ ਉਹਨਾਂ ਦੀ ਮੈਂ ਜ਼ਰੂਰ ਗੱਲ ਯਾਦ ਰੱਖਦਾ ਕਿ ਇੰਨੀ ਪੇਸ਼ੈਂਸ ਸੀ ਉਹਨਾਂ 'ਚ, ਇੰਨਾ ਸਬਰ ਸੀ, ਇੰਨਾ ਸਰੋਤਿਆਂ ਪ੍ਰਤੀ ਪਿਆਰ ਸੀ ਵੀ ਅਕਸਰ ਸਰੋਤੇ ਕਹਿੰਦੇ ਸੀ ਵੀ ਤੁਸੀਂ ਆਪ ਇੰਨੇ ਸੋਸ਼ਲ ਮੀਡੀਆ 'ਤੇ ਲੋਕਾਂ ਦੇ ਹਰ ਇੱਕ ਕਮੈਂਟ ਦਾ ਜਵਾਬ ਦਿੰਦੇ ਹੋ, ਕੋਈ ਟੀਮ ਰੱਖੀ ਆ? ਕਹਿੰਦੇ ਕੋਈ ਟੀਮ ਰੱਖੀ। ਇਹ ਸਰੋਤੇ ਮੇਰੀ ਜਿਹੜੀ ਰੂਹ ਦੀ ਖੁਰਾਕ ਆ ਅਤੇ ਮੈਂ ਇਹਨਾਂ ਨਾਲ ਹਮੇਸ਼ਾ ਜੁੜਿਆ ਰਹੂੰਗਾ। ਉਹਨਾਂ ਦੀ ਇਹ ਭਾਵਨਾ ਦੇਖ ਕੇ ਮੈਂ ਸਲੂਟ ਕਰਦਾ ਸੀਗਾ ਕਿ ਉਹ ਇੰਨਾ ਸਰੋਤਿਆਂ ਨੂੰ ਪਿਆਰ ਕਰਦੇ ਸੀਗੇ ਔਰ ਹਮੇਸ਼ਾ ਉਹਨਾਂ ਨੇ ਸੈਲਫੀਆਂ ਖਿਚਾਉਣੀਆਂ, ਫੋਟੋਆਂ ਖਿਚਾਉਣੀਆਂ, 2-2 ਘੰਟੇ ਵੀ ਅੱਕਣਾ ਨਹੀਂ। ਆਮ ਤੌਰ 'ਤੇ ਵੱਡੇ ਸਟਾਰ ਜਿਹੜੇ ਉਹ ਬਾਊਂਸਰ ਨੂੰ ਨਾਲ ਲੈ ਕੇ ਗੱਡੀ 'ਚ ਬਹਿ ਕੇ ਉਹ ਜਾਂਦੇ ਉਹ ਜਾਂਦੇ, ਕਹਿੰਦੇ ਸੀ ਨਹੀਂ, ਜਦ ਤੱਕ ਮੇਰੇ ਸਰੋਤੇ ਖੜ੍ਹੇ ਆ ਮੈਂ ਇਹਨਾਂ ਨਾਲ ਖੜੂੰਗਾ, ਫੋਟੋ ਖਿਚਾਊਂਗਾ। ਇਹ ਉਹਨਾਂ ਦੇ ਬਹੁਤ ਵਡੱਪਣ ਸੀ।
ਬਾਲ ਮੁਕੰਦ ਸ਼ਰਮਾ ਜੀ ਦੇ ਵਾਈਫ ਕੰਚਨ ਸ਼ਰਮਾ ਜੀ ਸਾਡੇ ਨਾਲ ਨੇ। ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ
ਜਿਵੇਂ ਕਿ ਬਹੁਤ ਵੱਡਾ ਘਾਟਾ ਪੰਜਾਬੀ ਇੰਡਸਟਰੀ ਨੂੰ ਪਿਆ ਤੇ ਤੁਹਾਡਾ ਇਸ ਫੈਮਿਲੀ ਨਾਲ ਬਹੁਤ ਅੱਛੇ ਲਿੰਕਸ ਨੇ, ਤੇ ਕਿਵੇਂ ਦਾ ਤੁਸੀਂ ਤੁਹਾਨੂੰ ਕੀ ਲੱਗ ਰਿਹਾ ਕਿ ਕੀ ਮਾਹੌਲ ਚੱਲ ਰਿਹਾ ਜਾਂ ਕਿੱਦਾਂ ਦਾ ਇਹ ਭਾਣਾ ਬੀਤ ਗਿਆ?
ਅਕਾਲ। ਮੈਨੂੰ ਲੱਗਦਾ ਕਿ ਇਸ ਫੈਮਿਲੀ ਦੇ ਨਾਲ ਸਾਡੇ ਲਿੰਕ ਹੋਣਾ ਸ਼ਾਇਦ ਤੁਸੀਂ ਕੁਝ ਘੱਟ ਕਰਕੇ ਦੱਸ ਰਹੇ ਹੋ। ਸਾਨੂੰ ਲੱਗਦਾ ਇਹ ਸਾਡਾ ਪਰਿਵਾਰ ਹੀ ਸੀ ਔਰ ਕਦੀ ਵੀ ਰਲ ਕੇ ਬੈਠਦੇ ਤਾਂ Jaswinder Bhalla ਤੇ ਬਾਲ ਮੁਕੰਦ ਸ਼ਰਮਾ, ਇਹਨਾਂ ਦੋਨਾਂ ਨੇ ਹਮੇਸ਼ਾ ਮੈਨੂੰ ਔਰ ਜਸਵਿੰਦਰ ਹੋਰਾਂ ਦੇ ਵਾਈਫ ਮਿੰਨੀ ਦੀਦੀ, ਮੈਂ ਪਿਆਰ ਨਾਲ ਉਹਨਾਂ ਨੂੰ ਨੋਬਲ ਸੋਲ ਵੀ ਕਿਹਾ ਕਰਦੀ ਹਮੇਸ਼ਾ, ਕਿਉਂਕਿ ਬਹੁਤ ਹੀ ਡਾਊਨ ਟੂ ਅਰਥ ਇਹ ਕਪਲ ਸੀਗਾ। ਤੇ ਇਹਨਾਂ ਦੋਨਾਂ, ਅਸੀਂ ਚਾਰਾਂ ਜਣਿਆਂ ਨੇ ਜਦੋਂ ਵੀ ਕਦੀ ਰਲ ਕੇ ਬੈਠਣਾ ਤੇ ਇਹਨਾਂ ਦੋਨਾਂ ਨੇ ਸਾਨੂੰ ਦੋਨਾਂ ਲੇਡੀਜ਼ ਨੂੰ ਕਿਹਾ ਕਰਨਾ ਕਿ ਸਾਡੀ ਰਿਲੇਸ਼ਨਸ਼ਿਪ ਦੀ ਉਮਰ ਤੁਹਾਡੇ ਰਿਲੇਸ਼ਨਸ਼ਿਪ ਦੀ ਉਮਰ ਨਾਲੋਂ ਸਾਡੇ ਦੋਨਾਂ ਦੀ ਕਿਤੇ ਜ਼ਿਆਦਾ ਆ, ਤੁਸੀਂ ਦੋਨੋਂ ਸਾਡੀ ਲਾਈਫ ਦੇ ਵਿੱਚ ਬਾਅਦ ਵਿੱਚ ਆਈਆਂ। ਸੋ that ਵੇ ਮੈਨੂੰ ਲੱਗਦਾ ਕਿ ਸ਼ਰਮਾ ਜੀ ਨੇ ਇੱਕ ਵੱਡਾ ਭਰਾ ਜਿਹੜਾ ਉਹ ਗਵਾਇਆ ਹੈ। ਬਹੁਤ ਹੀ ਸੋਹਣੀ ਇਹਨਾਂ ਦੀ ਸਾਂਝ ਸੀਗੀ ਔਰ ਇੱਕ ਇਸ ਤਰ੍ਹਾਂ ਦੀ ਸਾਂਝ ਜਿਹੜੀ ਪੈਸੇ ਤੋਂ ਉੱਪਰ ਉੱਠ ਕੇ ਸੀਗੀ, ਜਿਹਦੇ 'ਚ ਕਦੀ ਕਦੀ ਕੋਈ ਪੈਸਾ ਨਹੀਂ ਆਇਆ, ਕਦੀ ਕੋਈ ਸਟੇਟਸ ਨਹੀਂ ਉਹਦੇ ਵਿੱਚ ਆਇਆ, ਕਦੀ ਇਹ ਚੀਜ਼ ਨਹੀਂ ਵਿੱਚ ਆਈ ਕਿ ਕਿਹਦਾ ਰੋਲ ਜ਼ਿਆਦਾ ਆ, ਕਿਹਦਾ ਰੋਲ ਘੱਟ ਹੈ। ਬਹੁਤ ਹੀ ਜ਼ਿਆਦਾ ਭਰਾਵਾਂ ਦੀ ਤਰ੍ਹਾਂ ਵਿਚਰੇ ਆ ਔਰ ਮੈਨੂੰ ਨਹੀਂ ਲੱਗਦਾ ਇਹਨਾਂ ਨੂੰ ਕੋਈ ਵੀ ਗੱਲ ਇੱਕ ਦੂਸਰੇ ਨੂੰ ਕਹਿਣ ਦੀ ਲੋੜ ਪੈਂਦੀ ਸੀਗੀ। ਇਹ ਅੰਡਰਸਟੂਡ ਹੁੰਦਾ ਸੀ ਕਿਹੜੀ ਗੱਲ ਕਰਨੀ ਹੈ ਤੇ ਕਿਹੜੀ ਨਹੀਂ ਕਰਨੀ, ਕਿਹੜੀ ਆਪਸ ਵਿੱਚ ਕਰਨੀ ਹੈ, ਤੇ ਇੱਕ ਦੂਸਰੇ ਨੂੰ ਦੱਸੇ ਬਗੈਰ ਪਤਾ ਹੁੰਦਾ ਸੀ ਵੀ ਇਹ ਬਾਹਰ ਨਹੀਂ ਕਰਨੀ। ਬਹੁਤ ਹੀ ਜ਼ਿਆਦਾ ਇੱਕ ਸੋਹਣਾ, ਸੁਥਰਾ ਤੇ ਪਿਆਰਾ ਸਾਥ ਸੀ ਜਿਹੜਾ ਅਸੀਂ ਗਵਾਇਆ ਹੈ, ਪਰ ਸਾਨੂੰ ਮਾਣ ਵੀ ਹੈ ਇਸ ਚੀਜ਼ ਤੇ, ਹੈ ਨਾ, ਕਿ ਅਸੀਂ ਉਹਨਾਂ ਦੀ ਲਾਈਫ ਦਾ ਪਾਰਟ ਸੀ ਤੇ ਉਹ ਸਾਡੀ ਲਾਈਫ ਦਾ ਪਾਰਟ ਸੀ। ਔਰ ਦੁਨੀਆ ਦੇ ਵਿੱਚ ਬਹੁਤ ਲੋਕ ਆਉਂਦੇ ਆ, ਬਹੁਤ ਚਲੇ ਜਾਂਦੇ ਆ, ਪਰ ਮੈਨੂੰ ਲੱਗਦਾ ਜਸਵਿੰਦਰ ਭੱਲਾ ਇੱਕ ਇਸ ਤਰ੍ਹਾਂ ਦੀ ਪਰਸਨੈਲਿਟੀ ਸੀਗੀ ਕਿ ਦੁਨੀਆ 'ਚ ਜਾਣ ਤੋਂ ਬਾਅਦ ਵੀ ਦੁਨੀਆ ਬਹੁਤ ਲੰਬੇ ਟਾਈਮ ਤੱਕ ਯਾਦ ਕਰੇਗੀ। ਔਰ ਖਾਸ ਕਰਕੇ ਅੱਜ ਕੱਲ੍ਹ ਦੀ ਜ਼ਿੰਦਗੀ ਜਦੋਂ ਕਿ everybody is so stressed out, ਤੇ ਚਲੇ ਗਏ ਆ, ਕੁਛ ਦਿਨ ਰੋਵਾਂਗੇ, ਫਿਰ ਉਹਨਾਂ ਦੀਆਂ ਗੱਲਾਂ ਸੁਣ ਸੁਣ ਕੇ, ਉਹਨਾਂ ਦੀਆਂ ਕੈਸੇਟ ਸੁਣ ਸੁਣ ਕੇ ਯਾਦ ਕਰਿਆ ਕਰਾਂਗੇ, ਕਿਉਂਕਿ ਉਹ ਕੋਈ ਵੀ ਗੱਲ ਪੰਜਾਬੀ 'ਚ ਜਿਹਨੂੰ ਕਹਿੰਦੇ ਆ ਪੁੰਜੇ ਨਹੀਂ ਪੈਣ ਦਿੰਦੇ ਸੀ।
ਅੱਜ ਕੱਲ੍ਹ ਜਿਵੇਂ ਨਾ ਰਿਸ਼ਤੇ, ਖੂਨ ਦੇ ਰਿਸ਼ਤੇ ਵੀ ਅੱਜ ਕੱਲ੍ਹ ਉਸ ਤਰੀਕੇ ਨਾਲ ਨਿਭਾਉਂਦੇ ਨਹੀਂ ਆ, ਤੇ ਇਹ ਕਿਵੇਂ ਯਾਰੀ ਦਾ ਤੁਹਾਡਾ ਰਿਸ਼ਤਾ ਕਿਵੇਂ ਦਾ ਸੀਗਾ, ਕਿਵੇਂ ਯਾਦ ਕਰਦੇ ਹੋ ਇਸ ਨੂੰ?
ਮੈਨੂੰ ਲੱਗਦਾ ਖੂਨ ਦਾ ਰਿਸ਼ਤਾ ਜਿਹੜਾ ਹੁੰਦਾ ਨਾ, ਉਹ 'ਚ ਤੁਹਾਡੇ ਕੋਲ ਚੁਆਇਸ ਨਹੀਂ ਹੁੰਦੀ। ਜਿਹੜੀ ਯਾਰੀ ਦੋਸਤੀ, ਇਹਦੇ 'ਚ ਤੁਹਾਡੇ ਕੋਲ ਚੁਆਇਸ ਹੁੰਦੀ ਹੈ। ਸੋ ਮੈਨੂੰ ਲੱਗਦਾ ਇੰਨਾ ਲੰਬਾ ਟਾਈਮ ਇੰਨਾ ਸੋਹਣਾ ਨਿਭਿਆ, ਤੇ ਮੈਨੂੰ ਲੱਗਦਾ ਯਾਰੀ ਦੋਸਤੀ ਵਾਲੇ ਰਿਸ਼ਤੇ ਤਾਂ ਸ਼ਾਇਦ ਖੂਨ ਦੇ ਰਿਸ਼ਤਿਆਂ ਤੋਂ ਵੀ ਵੱਧ ਕੇ ਹੁੰਦੇ ਆ। ਬਹੁਤ ਹੀ ਪਿਆਰੇ, ਬਹੁਤ ਹੀ ਨਿੱਘੇ। ਅਸੀਂ ਭਾਵੁਕ ਹੋ ਜਾਂਦੇ ਹਾਂ, ਪਰ ਦਿਲ ਕਰਦਾ ਹਮੇਸ਼ਾ ਹੱਸ ਕੇ ਯਾਦ ਕਰੀਏ, ਖੁਸ਼ ਖੁਸ਼ ਹੋ ਕੇ ਯਾਦ ਕਰੀਏ ਜਸਵਿੰਦਰ ਹੋਰਾਂ ਨੂੰ, ਉਹਨਾਂ ਦੀਆਂ ਅਚੀਵਮੈਂਟਸ ਵਾਸਤੇ ਔਰ ਜੋ ਉਹ ਸਮਾਜ ਨੂੰ ਦੇ ਗਏ ਹਸਾਂਦਿਆਂ ਹਸਾਂਦਿਆਂ, ਇੰਨੀਆਂ ਵੈਲਿਊਜ਼, ਇੰਨਾ ਸਾਡਾ ਸੋਸ਼ਲ ਸਟਰਕਚਰ ਜਿਹਦੇ ਵਿੱਚ ਕਿੰਨੀਆਂ ਹੀ ਚੀਜ਼ਾਂ ਗਲਤ ਹੈ, ਉਹਨਾਂ ਤੇ ਚੋਟ ਕਰਕੇ ਸਾਨੂੰ ਸੁਚੇਤ ਵੀ ਕਰਦੇ ਰਹੇ ਆ ਟਾਈਮ ਟੂ ਟਾਈਮ। ਔਰ ਬਤੌਰ ਆਰਟਿਸਟ ਤਾਂ ਹਰੇਕ ਆਰਟਿਸਟ ਨੇ ਸਕ੍ਰਿਪਟ ਦੇ ਅਨੁਸਾਰ ਕੰਮ ਕਰਨਾ ਹੁੰਦਾ ਹੈ, ਪਰ he was a very good human being, ਬਹੁਤ ਹੀ ਅੱਛੇ ਇਨਸਾਨ ਸੀ and will be remembered always. ਔਰ ਮੈਨੂੰ ਲੱਗਦਾ ਪਰਮਾਤਮਾ ਨੇ ਸ਼ਾਇਦ ਉਹਨਾਂ ਨੂੰ ਬਹੁਤ ਹੀ ਕਿਸੇ ਸੱਚੀ ਤੇ ਸੁੱਚੀ ਜੌਬ ਵਾਸਤੇ ਆਪਣੇ ਨਾਲ ਅਟੈਚ ਕਰ ਲਿਆ।
ਗੱਲਬਾਤ ਕਰਨ ਲਈ ਸ਼ੁਕਰੀਆ ma'am, thank you so much.